ਕਿਉਂਕਿ ਪੰਜਾਬ ਸ਼ਿੰਗਾਰ ਔਰ ਲੂਜ਼ ਫਲਾਵਰ, ਕਈ ਤਰ੍ਹਾਂ ਦੇ cut flower, Kelvin Tattoo, royal purple, Punjab gold, Mother Teresa, ਇਹ ਦੋ ਦਿਨ ਤੱਕ ਇਹ ਗੁਲਦੌਦੀ ਦਾ ਜਿਹੜਾ ਸ਼ੋਅ ਹੈ ਇਹ ਇੱਥੇ ਲੱਗੇਗਾ। ਔਰ
ਗੁਲਦਾਉਦੀ ਦੀ ਚਾय ਬਣਦੀ ਕਾਫੀ ਵਧੀਆ, ਤੇ ਇਹਨਾਂ ਦੇ ਵਿੱਚੋਂ ਆ ਜਿਹੜੀ ਮਦਰ ਟੈਰੇਸਾ ਵੈਰਾਈਟੀ ਹੈ, ਇਹ ਇੱਕ ਵੈਰਾਈਟੀ ਹੈ ਜਿਨ੍ਹਾਂ ਦੇ ਵਿੱਚ ਮਹਕ ਵੀ ਹੈ, ਫ੍ਰੈਗਰੈਂਸ ਹੈ।
ludhiana Punjab ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਦੋ ਰੋਜ਼ਾ ਗੁਲਦੌਦੀ ਦਾ ਸ਼ੋਅ ਲਾਇਆ ਗਿਆ ਔਰ ਹਰ ਸਾਲ ਇਹ ਫੁੱਲਾਂ ਦਾ ਸ਼ੋਅ ਲਾਇਆ ਜਾਂਦਾ। ਵੱਖ-ਵੱਖ ਤਰ੍ਹਾਂ ਦੇ ਵੱਖ-ਵੱਖ ਕਿਸਮਾਂ ਦੇ ਇੱਥੇ ਫੁੱਲ ਸਜਾਏ ਗਏ ਨੇ, ਕਿਉਂਕਿ ਇਹਨਾਂ ਦੇ ਉੱਤੇ ਜਿਹੜੇ ਨਾਮ ਹੈ, ਕਿਉਂਕਿ ਪੰਜਾਬ ਸ਼ਿੰਗਾਰ ਔਰ ਲੂਜ਼ ਫਲਾਵਰ, ਕਈ ਤਰ੍ਹਾਂ ਦੇ cut flower, Kelvin Tattoo, royal purple, Punjab gold, Mother Teresa, ਇਹ ਦੋ ਦਿਨ ਤੱਕ ਇਹ ਗੁਲਦੌਦੀ ਦਾ ਜਿਹੜਾ ਸ਼ੋਅ ਹੈ ਇਹ ਇੱਥੇ ਲੱਗੇਗਾ। ਔਰ ਜਿਹੜੇ ਫੁੱਲਾਂ ਨਾਲ ਪਿਆਰ ਕਰਦੇ ਨੇ ਉਹ ਇੱਥੇ ਆ ਕੇ ਇਹਨਾਂ ਫੁੱਲਾਂ ਦੇ ਨਾਲ ਸੈਲਫੀ ਵੀ ਲੈ ਰਹੇ ਨੇ। ਮੇਰੇ ਨਾਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿਗਿਆਨਿਕ ਵੀ ਨੇ। ਇਹ ਜਿਹੜਾ ਸ਼ੋਅ ਹੈ ਇਸ ਦੇ ਵਿੱਚ ਜਿਹੜੀਆਂ ਵੱਖ-ਵੱਖ ਕਿਸਮਾਂ ਨੇ, ਵਿਦੇਸ਼ੀ ਕਿਸਮਾਂ ਵੀ ਹੈਗੀਆਂ ਨੇ ਫਲਾਵਰ ਦੀਆਂ, ਫੁੱਲਾਂ ਦੀਆਂ, ਔਰ ਅਗਰ ਕੋਈ ਖਰੀਦਣਾ ਚਾਹਵੇ ਇਸ ਸ਼ੋਅ ਦੇ ਵਿੱਚ ਆ ਕੇ, ਜਿਹਨੂੰ ਇੱਕ ਫਲਾਵਰ ਪੋਟ ਪਸੰਦ ਆਉਂਦਾ ਹੈ, ਗਮਲਾ ਪਸੰਦ ਆਉਂਦਾ, ਉਹ ਕਿਵੇਂ ਲੈ ਸਕਦਾ?
ਇਹ ਡਿਪਾਰਟਮੈਂਟ, ਮੈਂ doctor R K Dubey, professor of landscaping, ਇਹ ਜਿਹੜਾ ਮੇਰਾ ਖੇਤੀਬਾੜੀ ਮਹਿਕਮਾ ਦਾ ਇਹ ਯੂਨੀਵਰਸਿਟੀ ਦੇ ਜਿਹੜੀ ਸਾਰੀ ਇਹ ਡਿਪਾਰਟਮੈਂਟ ਆਫ ਫਲੋਰੀਕਲਚਰ ਲੈਂਡਸਕੇਪਿੰਗ ਦੇ ਵਿੱਚ ਬੰਦਾ ਆ ਕੇ ਸਾਡੇ ਤੋਂ ਕੰਟੈਕਟ ਕਰ ਸਕਦਾ। ਇੱਥੇ ਸਾਡਾ ਰਿਸਰਚ ਫਾਰਮ ਹੈ, ਉੱਥੇ ਡੇਢ ਸੌ ਰੁਪਏ ਦਾ ਇੱਕ ਗਮਲਾ ਹੈਗਾ। ਇੱਥੇ ਵੀ ਸੇਲ ਕਾਊਂਟਰ ਬਣਾ ਸਾਡਾ, ਨਰਸਰੀ ਦਾ ਵੀ ਸੇਲ ਕਾਊਂਟਰ ਹੈ ਦੋ ਨੰਬਰ ਗੇਟ ਦੇ ਕੋਲ, ਤੇ ਡਿਪਾਰਟਮੈਂਟ ਫਲੋਰੀਕਲਚਰ ਦੇ ਆ ਕੇ ਬੰਦਾ ਜਦੋਂ ਮਰਜ਼ੀ ਇਹ ਦੋ ਦਿਨ ਦੇ ਸ਼ੋਅ ਦੇ ਵਿੱਚ ਪਰਚੇਜ ਕਰ ਸਕਦਾ, ਉਸ ਤੋਂ ਬਾਅਦ ਵੀ ਪਰਚੇਜ ਕਰ ਸਕਦਾ ਹੈ।
ਅੱਛਾ, ਇਹ ਵੱਖ-ਵੱਖ ਨਾਮ ਲਿਖੇ ਨੇ ਡਾਕਟਰ ਸਾਹਿਬ, ਪੰਜਾਬ ਗੋਲਡ, ਰਾਇਲ ਪਰਪਲ, ਅਨਮੋਲ, ਇਹ ਇਹ ਪੰਜਾਬ ਗੁਲੇ ਸ਼ਾਹਿਰ, ਹਾਂ, ਇਹ ਇਹ ਨਾਮ ਜਿਹੜੇ ਨੇ, ਇਹ ਇਹਨਾਂ ਨੂੰ ਕੀ ਸਮਝਾ ਕੇ ਇਹ ਜਿਹੜੇ ਫੁੱਲਾਂ ਦੇ ਨਾਮ ਤੁਸੀਂ ਰੱਖੇ ਨੇ?
ਜੀ, ਗੁਲੇ ਸ਼ਾਹਿਰ ਜੀ। ਇਹ ਐਕਚੁਅਲੀ ਜਿਹੜੀ ਵੈਰਾਈਟੀਆਂ ਜਿੱਥੋਂ ਡਿਵਲਪ ਹੁੰਦੀ, ਜਦੋਂ ਆਪਾਂ ਕੋਈ ਵੈਰਾਈਟੀ ਡਿਵਲਪ ਕਰਦੇ ਹੈਗੇ ਤਾਂ ਉਹਨਾਂ ਦੇ ਇੱਕ ਨਾਮ, ਉਹਨਾਂ ਦੀ ਕੁਆਲਿਟੀ ਦੇਖਦੇ ਕਿ ਇਹ ਕੁਆਲਿਟੀ ਦੇਖਦੇ ਇਹਨੇ ਕਿਸੇ ਦੇ ਨਾਲ ਰਲਦਾ ਮਿਲਦਾ, ਉਸ ਕਰਕੇ ਇਹਨਾਂ ਦੇ ਨਾਮ ਵੱਖ-ਵੱਖ ਹੁੰਦੇ ਆ। ਬੜੇ ਪਿਆਰੇ ਨਾਮ ਰੱਖੇ ਜਾਂਦੇ, ਕਾਫੀ ਸੋਚ ਸਮਝ ਕੇ ਵਿਗਿਆਨਿਕ ਇਹਨਾਂ ਦਾ ਡਿਸਕਸ਼ਨ ਕਰਕੇ ਸਾਰਾ ਉਸ ਤੋਂ ਬਾਅਦ ਹੀ ਇਹਨਾਂ ਦੇ ਨਾਮ ਰੱਖੇ ਜਾਂਦੇ।
ਅੱਛਾ, ਇਹ ਵੱਖ-ਵੱਖ ਮੌਸਮ ਦੇ ਵਿੱਚ, ਹੁਣ ਸਰਦੀਆਂ ਨੇ ਤੇ ਇਹ ਸਰਦੀਆਂ ਦੇ ਵਿੱਚ ਕਿੰਨੇ ਮਹੀਨੇ ਤੱਕ ਇਹ ਫੁੱਲ ਘਰ ਦੇ ਵਿੱਚ ਰਹਿ ਸਕਦੇ ਨੇ?
ਇਹ ਸਰਦੀ ਤਾਂ ਹੁਣ ਫਰਵਰੀ ਤੱਕ ਚੱਲੂਗਾ, ਬਟ ਇਹ ਜ਼ਿਆਦਾ ਗੁਲਦਾਉਦੀ ਦਾ ਜਿਹੜਾ ਸੀਜ਼ਨ ਹੈ ਉਹ ਦਸੰਬਰ ਜਨਵਰੀ ਹੀ ਜ਼ਿਆਦਾ ਹੁੰਦਾ। ਬਟ ਉਸਕੋ ਆਗੇ ਪਿੱਛੇ ਵੀ ਤੁਸੀਂ ਬਾਕੀ ਵੱਖ-ਵੱਖ ਵੈਰਾਈਟੀਆਂ ਹੋਰ ਹੈਗੀ ਜਿਹੜੇ ਡਿਪਾਰਟਮੈਂਟ ਦੇ ਵਿੱਚ, ਉਹ ਬੰਦਾ ਜਦੋਂ ਉਹਨਾਂ ਨੂੰ ਲਾ ਕੇ ਕੇ ਗਰੋ ਕਰਨਾ ਚਾਹੇ ਘਰਾਂ ਦੇ ਵਿੱਚ ਤਾਂ ਉਹ ਫਰਵਰੀ ਮਾਰਚ ਤੱਕ ਇਹ ਆਰਾਮ ਨਾਲ ਇਹਨਾਂ ਦਾ ਆਨੰਦ ਮਾਣ ਸਕਦਾ।
ਇੱਕ ਅਗਰ ਗਮਲੇ ਦੀ ਗੱਲ ਕਰਾਂ ਤਾਂ ਜਿਵੇਂ ਅ, ਇਹ ਰੀਗਨ ਵਾਈਟ ਹੈ, ਇਹ ਗਮਲਾ ਇੱਕ ਕਿੰਨੇ ਦਾ?
ਇਹ ਡੇਢ ਸੌ ਰੁਪਏ ਦਾ ਹੈ। ਜਿਹੜਾ ਵੀ ਬੰਦਾ ਇੱਥੇ ਆਉਣਾ ਚਾਹੁੰਦਾ, ਉਹ ਲੈ ਸਕਦਾ। ਜਦੋਂ ਇਹਨੇ ਕਟਿੰਗ ਲਾਣਾ ਤੇ ਜੁਲਾਈ ਅਗਸਤ ਦੇ ਵਿੱਚ ਕਟਿੰਗ ਲੱਗਦੀ, ਉਹ ਪੰਜ ਰੁਪਏ ਦਾ ਹੁੰਦਾ। ਹੁਣ ਇਹ ਪਲੇ ਪਲਾਏ ਬੂਟੇ ਹੈਗੇ, ਉਹ ਉਹ ਡੇਢ ਸੌ ਰੁਪਏ ਦੇ।
ਇਹਦੇ ਵਿੱਚ ਮੈਨੂੰ ਅ, ਅ, ਇੱਕ ਅ, ਯਾਦ ਆ ਰਿਹਾ, ਕਿਉਂਕਿ ਮੈਂ ਪਹਿਲੇ ਵੀ ਕਵਰ ਕੀਤਾ ਸੀ ਫੁੱਲਾਂ ਦੇ ਉੱਤੇ, ਕਈ ਫੁੱਲ ਅ, ਦੇ ਨਾਲ ਚਾਹ ਵੀ ਬਣਦੀ ਹੈ।
ਹਾਂ ਹਾਂ, ਇਹ ਗੁਲਦਾਉਦੀ ਦੀ ਚਾय ਬਣਦੀ ਕਾਫੀ ਵਧੀਆ।
ਹੂੰ।
ਤੇ ਇਹਨਾਂ ਦੇ ਵਿੱਚੋਂ ਆ ਜਿਹੜੀ ਮਦਰ ਟੈਰੇਸਾ ਵੈਰਾਈਟੀ ਹੈ, ਇਹ ਇੱਕ ਵੈਰਾਈਟੀ ਹੈ ਜਿਨ੍ਹਾਂ ਦੇ ਵਿੱਚ ਮਹਕ ਵੀ ਹੈ, ਫ੍ਰੈਗਰੈਂਸ ਹੈ।
ਅੱਛਾ।
ਤੇ ਇਹ ਇਹ ਇਹ- ਹਾਂ, ਜਦੋਂ ਗਰਮ ਪਾਣੀ ਦੇ ਨਾਲ ਉਬਾਲ ਕੇ ਇਹਨਾਂ ਨੂੰ, ਪੱਤੇ ਨੂੰ, ਫਲਾਵਰ ਨੂੰ ਤੁਸੀਂ ਅਗਰ ਚਾਹੋ ਤਾਂ ਚਾय ਪੱਤੀ ਫਲਾਵਰ ਦੇ ਨਾਲ, ਪੈਟਲ ਦੇ ਨਾਲ ਬਹੁਤ ਵਧੀਆ ਬਣਦੀ ਤੇ ਕਾਫੀ ਨਿਊਟ੍ਰੀਸ਼ੀਅਸ ਮਾਨਾ ਜਾਂਦਾ ਹੈ, ਮਤਲਬ ਉਹਨਾਂ ਮ- ਪੋਸ਼ਕ ਤੱਤ ਕਾਫੀ ਵਧੀਆ ਹੁੰਦੇ ਤੇ ਇਹ ਆਪਣੇ ਸਵਾਸਥ ਵਾਸਤੇ ਕਾਫੀ ਵਧੀਆ ਮਾਨਾ ਜਾਂਦਾ।
ਗਰਮ ਪਾਣੀ ਦੇ ਨਾਲ। ਹੂੰ। ਇਹ ਅੱਜ ਤੇ ਕੱਲ ਦੋ ਦਿਨ ਦੇ ਲਈ ਲੋਕ ਇੱਥੇ, ਕੀ ਟਾਈਮਿੰਗ ਕੀ ਰੱਖਿਆ?
ਇਹ ਸਵੇਰੇ ਤੋਂ ਜ- ਜਦੋਂ ਬੰਦਾ ਸੱਤ ਵਜੇ ਅੱਠ ਵਜੇ ਆ ਜਾਏ ਤੇ ਸ਼ਾਮੀ ਛੇ ਵਜੇ ਸੱਤ ਵਜੇ ਤੱਕ।
ਸੋ ਇਹ ਇਹ ਜਿਸ ਤਰ੍ਹਾਂ ਦੇ ਨਾਲ ਵੱਖ-ਵੱਖ ਕਿਸਮਾਂ ਦੀ ਇਹ ਵੈਰਾਈਟੀ ਹੈ, ਔਰ ਮੈਂ ਕੈਮਰਾਮੈਨ ਕਹੂੰਗਾ ਕਿ ਪੂਰੀ ਤਰ੍ਹਾਂ ਇਹ ਫੁੱਲਾਂ ਦੀ ਜਿਹੜੀ ਸਜਾਵਟ ਵੀ ਹੈ, ਔਰ ਪੰਜਾਬ ਸ਼ਿੰਗਾਰ, ਲੂਜ਼ ਫਲਾਵਰ, ਇਸ ਤਰ੍ਹਾਂ ਦੇ ਨਾਮ ਜਿਹੜੇ ਰੱਖੇ ਨੇ। ਕਈ ਤਾਂ ਫੁੱਲ ਫੁੱਲ ਇਹੋ ਜਿਹੇ ਨੇ ਇਸ ਫਲਾਵਰ ਸ਼ੋਅ ਦੇ ਵਿੱਚ ਜਿਨ੍ਹਾਂ ਦੇ ਨਾਲ ਅ, ਜਿਹੜੀ ਹੈ ਤੁਸੀਂ ਚਾਹ ਵੀ ਬਣਾ ਸਕਦੇ ਹੋ। ਬੜੀ ਵਧੀਆ ਖੁਸ਼ਬੂ ਉਸ ਚਾਹ ਪੀਣ ਦੇ ਦੌਰਾਨ ਤੁਹਾਨੂੰ ਆ ਸਕਦੀ ਹੈ। ਸੋ ਕੱਲ ਵੀ ਇਹ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰਾਂਗਾ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, P T C news, Ludhiana.